ਆਰਤੀ ਪ੍ਰਭ ਪੂਰਨ ਕਾਮ। ਸਾਰੇ ਕੰਮ ਹੁੰਦੇ। ਅੱਜ ਤੁਸੀਂ ਗੁਰੂ ਪ੍ਰੇਮੀਆਂ ਨੇ ਅੱਜ ਦਾ ਮਹਾਨ ਸੰਤ ਸੰਮੇਲਨ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਅੰਮ੍ਰਿਤਵਾਣੀ ਛਤਰ ਛਾਇਆ ਵਿੱਚ ਔਰ ਡੇਰਾ ਸੰਤ ਸਰਵਣ ਦਾਸ ਜੀ ਸੱਚਖੰਡ ਬੱਲਾਂ ਦੇ ਗੱਦੀਨਸ਼ੀਨ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਵਿੱਚ ਕਰਵਾਇਆ। ਉਹਨਾਂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਅੱਜ ਐਡਾ ਵੱਡਾ ਆਯੋਜਨ, ਇਹ ਸਤਿਗੁਰੂ ਜੀ ਕਿਰਪਾ ਹੋ ਰਹੀ ਹੈ। ਉਹਨਾਂ ਦੀ ਸ਼ਰਨ ਲੈਣ ਦੇ ਨਾਲ, ਉਹਨਾਂ ਦੀ ਸ਼ਰਨ ਦੇ ਵਿੱਚ ਜੁੜਨ ਦੇ ਨਾਲ ਇਹ ਸਾਰੇ ਕੰਮ ਹੋ ਰਹੇ ਨੇ। ਇਸ ਲਈ ਗੁਰੂ ਜੀ ਕਹਿੰਦੇ ਨੇ, ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ
ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਸਗਲ ਦੀ ਸਰਨਾਗਤੀ, ਸਗਲ ਦੀ ਸਰਨਾਗਤੀ, ਪ੍ਰਭ ਪੂਰਨ ਕਾਮ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਜੋ ਤੇਰੀ ਸਰਨਾਗਤ ਤਿਨ ਨਾਹੀ ਪਾਰ।
ਜੋ ਤੇਰੀ ਸਰਨਾਗਤਾ ਤਿਨ ਨਾਹੀ ਪਾਰ।
ਜੋ ਤੇਰੀ ਸਰਨਾਗਤ ਤਿਨ ਨਾਹੀ ਪਾਰ।
ਜੋ ਤੇਰੀ ਸਰਨਾਗਤਾ ਤਿਨ ਨਾਹੀ ਪਾਰ।
ਊਚ ਨੀਚ ਤੁਮ ਤੇ ਤਰੈ, ਊਚ ਨੀਚ ਤੁਮ ਤੇ ਤਰੈ, ਆਨ ਸੰਸਾਰ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ।
ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ।
ਕਹਿ ਰਵਿਦਾਸ ਅਕਥ ਕਥਾ ਕਰੀਜੈ।
ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ।
ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ।
ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ।
ਜੈਸਾ ਤੂੰ ਤੈਸਾ ਤੁਹੀ, ਜੈਸਾ ਤੂੰ ਤੈਸਾ ਤੁਹੀ, ਕਿਆ ਊਰ ਮਾਨੀਜੈ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ
ਤੂੰ ਜਾਣਤ ਮੈਂ ਕਿਛ ਨਹੀਂ। ਗੁਰੂ ਜੀ ਕਹਿੰਦੇ, ਜੋ ਤੇਰੀ ਸਰਨਾਗਤਾ ਤਿਨ ਨਾਹੀ ਭਾਰ। ਗੁਰੂ ਜੀ ਕਹਿੰਦੇ, ਜਿਹੜਾ ਤੇਰੀ ਸ਼ਰਨ ਦੇ ਵਿੱਚ ਆ ਗਿਆ, ਉਹਨੂੰ ਕੋਈ ਫਿਰ ਟੈਨਸ਼ਨ ਨਹੀਂ ਰਹਿੰਦੀ। ਊਚ ਨੀਚ ਤੁਮ ਤੇ ਤਰੈ ਆਵੇ ਸੰਸਾਰ। ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ, ਸਾਰੇ ਇਸ ਭਵ ਸਾਗਰ ਤੋਂ ਪਾਰ ਜਾਂਦੇ ਨੇ ਜਿਹੜਾ ਤੇਰਾ ਨਾਮ ਜਪਦੇ ਨੇ ਔਰ ਤੇਰੀ ਸ਼ਰਨ ਦੇ ਵਿੱਚ ਆਉਂਦੇ ਨੇ। ਔਰ ਗੁਰੂ ਜੀ ਕਹਿੰਦੇ, ਕਹਿ ਰਵਿਦਾਸ ਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਨਾ ਦੀਜੈ। ਤੇਰੀਆਂ ਕਹਾਣੀਆਂ ਕਥ ਕਥਨੀਆਂ ਨੇ, ਕਹਿਣ ਤੋਂ ਬਾਹਰ ਨੇ, ਕੁਝ ਕਹਿ ਨਹੀਂ ਸਕਦੇ। ਇਹ ਦੁਨੀਆ ਦੇ ਲੋਕ ਵੀ ਜੈਸੇ ਆਪ ਹੋ ਵੈਸੇ ਹੀ ਪਰਮਾਤਮਾ ਜੀ ਆਪ ਹੋ, ਆਪ ਜੈਸਾ ਕੋਈ ਹੈ ਹੀ ਨਹੀਂ। ਇਸ ਕਰਕੇ ਗੁਰੂ ਜੀ ਕਹਿੰਦੇ, ਇਸ ਪਰਮਾਤਮਾ ਦੀ ਸ਼ਰਨ ਗ੍ਰਹਿਣ ਕਰੋ ਉਹ ਪਰਮਾਤਮਾ ਦੇ ਸ਼੍ਰੀ ਚਰਨਾਂ ਵਿੱਚ ਜੁੜੋ। ਅੱਜ ਦੀ ਰਾਤ ਤੁਸੀਂ ਅੰਮ੍ਰਿਤਮਈ ਬਾਣੀ ਦੀ ਛਤਰ ਛਾਇਆ ਵਿੱਚ ਜੁੜੇ ਹੋ ਔਰ ਡੇਰਾ ਸੱਚਖੰਡ ਬੱਲਾਂ ਦੇ ਸੰਚਾਲਕ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਦੇ ਸ਼੍ਰੀ ਚਰਨਾਂ ਵਿੱਚ ਜੁੜੇ ਹੋ। ਇਸ ਕਰਕੇ ਗੁਰੂ ਜੀ ਕਹਿੰਦੇ, ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡ, ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ, ਤੂੰ ਜਾਣਤ
ਮੈਂ ਕਿਛ ਨਹੀਂ ਭਵ ਖੰਡਨ ਰਾਮ।
ਸਗਲ ਕੀ ਸਰਨਾਗਤੀ, ਸਗਲ ਕੀ ਸਰਨਾਗਤੀ ਪ੍ਰਭ ਪੂਰਨ ਕਾਮ। ਤੂੰ ਜਾਣਤ ਹਰ, ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਆਓ ਗੁਰੂ ਪ੍ਰੇਮੀਓ, ਅੱਜ ਦਾ ਇਹ ਸਮਾਗਮ ਜਿਹੜਾ ਪੂਰੇ ਪੰਜਾਬ ਲੈਵਲ ਤੇ ਸਾਰੀਆਂ ਹੁਸ਼ਿਆਰਪੁਰ ਦੀਆਂ ਸੰਗਤਾਂ ਵੱਲੋਂ, ਸਾਰੀਆਂ ਜਥੇਬੰਦੀਆਂ, ਸਾਰੇ ਪੰਜਾਬ ਤੋਂ ਹੀ ਮੈਂ ਦੇਖ ਰਿਹਾ ਹਾਂ। ਸ਼੍ਰੀ ਰਾਜਕੁਮਾਰ ਜੀ ਫਿਲੌਰ ਤੋਂ, ਪਟੋਆ ਸਾਹਿਬ, ਸਾਰੇ ਹੀ ਬੈਠੇ ਹੋ। ਸਾਰੇ ਹੀ ਤੁਸੀਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਮਿਸ਼ਨ ਪ੍ਰਚਾਰ ਪ੍ਰਸਾਰ ਤੇ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਸੰਦੇਸ਼ ਪਹੁੰਚਾ ਰਹੇ ਹੋ ਦੂਰ ਦੂਰ ਤੱਕ। ਰੋਜ਼ ਪੜ੍ਹਨੇ ਨੂੰ ਮਿਲਦਾ, ਜ਼ਿਆਦਾ ਨਿਊਜ਼ ਤੇ WhatsApp ਤੇ ਆਉਂਦੇ ਹੀ ਰਹਿੰਦੇ ਸਾਰਿਆਂ ਦੇ ਮੈਸੇਜ।
ਲੇਕਿਨ ਟੱਚ ਦੇ ਵਿੱਚ ਮੈਂ ਘੱਟ ਰਹਿੰਦਾ, ਲੇਕਿਨ ਸਾਰਿਆਂ ਦੇ ਪਿੱਛੇ ਸਾਰਿਆਂ ਦਾ ਪਤਾ ਕਿ ਮਹਾਰਾਜ ਰਾਮਾਨੰਦ ਜੀ ਦੇ ਨਾਲ ਡਾਕਟਰ ਸਤੀਸ਼ ਜੀ ਨੇ ਹੁਣੇ ਦੱਸਿਆ ਕਿ ਬਹੁਤ ਸਮਾਂ ਉਹਨਾਂ ਦੇ ਨਾਲ ਸੇਵਾ ਕਰਨ ਦਾ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਮੌਕਾ ਮਿਲਿਆ। ਸਾਰਿਆਂ ਨੂੰ ਹੀ ਜਾਣਦਾ, ਸਾਰਿਆਂ ਦੀਆਂ ਤੁਹਾਡੀਆਂ ਬਹੁਤ ਵੱਡਮੁੱਲੀਆਂ ਸੇਵਾਵਾਂ ਜਿਹੜੀਆਂ ਸਮਾਜ ਪ੍ਰਤੀ ਨੇ। ਮਹਾਰਾਜ ਜੀ ਏਦਾਂ ਹੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ। ਆਪਣੇ ਸਮਾਜ ਵਾਸਤੇ ਤੁਸੀਂ ਏਦਾਂ ਹੀ ਖੜੇ ਰਹੋ, ਡਟੇ ਰਹੋ। ਗੁਰੂ ਰਵਿਦਾਸ ਜੀ ਮਹਾਰਾਜ ਦੀ ਸੋਚ ਦੇ ਉੱਤੇ, ਫਿਲਾਸਫੀ ਦੇ ਉੱਤੇ, ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਦੇ ਵਿਚਾਰਾਂ ਦੇ ਉੱਤੇ ਤੁਸੀਂ ਪਹਿਰਾ ਦਿੰਦੇ ਰਹੋ। ਇਹੀ ਤੁਹਾਡੇ ਵਾਸਤੇ ਮੇਰੀਆਂ ਸ਼ੁਭ ਕਾਮਨਾਵਾਂ ਨੇ, ਅਰਦਾਸਾਂ ਨੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ। ਆਓ, ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਕਾਸ਼ੀ ਸ਼ਹਿਰ ਦਾ ਜਾਣ ਦਾ ਰਸਤਾ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਨੇ ਦਿਖਾਇਆ। ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਦਰ ਆਇਆਂ ਦੀ ਝੋਲੀ ਭਰਦੇ, ਦਰ ਆਇਆਂ ਦੀ ਝੋਲੀ ਭਰਦੇ, ਵਿਗੜੇ ਕੰਮ ਬਣਾਉਂਦੇ ਨੇ। ਆਓ ਸੰਗਤ ਜੀ, ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਦਰ ਆਇਆਂ ਦੀ ਝੋਲੀ ਭਰਦੇ, ਦਰ ਆਇਆਂ ਦੀ ਝੋਲੀ ਭਰਦੇ, ਵਿਗੜੇ ਕੰਮ ਬਣਾਉਂਦੇ ਨੇ। ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਗੁਰੂ ਪ੍ਰੇਮਿਓ, ਮੈਂ ਇਹਨਾਂ ਗੀਤਾਂ ਨੂੰ ਜਦੋਂ ਪੜ੍ਹਦਾ ਜਾਂ ਸੋਚਦਾ ਬੈਠ ਕੇ ਮਹਾਰਾਜ ਜੀ ਦੇ ਇਹਨਾਂ ਗੀਤਾਂ ਨੂੰ, ਜਾਂ ਮਾਈਂਡ ਦੇ ਵਿੱਚ ਮੈਂ ਮਨ ਦੇ ਵਿੱਚ ਸੋਚਦਾ ਕਿ ਗੁਰੂ ਰਵਿਦਾਸ ਜੀ ਦੇ ਸਿਵਾਏ ਮੈਂ ਕਿਸੇ ਹੋਰ ਨੂੰ ਕਿਸੇ ਬਾਰੇ ਸੋਚ ਨਹੀਂ ਸਕਦਾ, ਜਾਂ ਸਤਿਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ ਦੇ ਦਰਬਾਰ ਦੇ ਗਤੀ ਸ਼੍ਰੀ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਔਰ ਕੌਮਦੇਵ ਸ਼੍ਰੀ ਸਵਾਮੀ ਰਾਮਾਨੰਦ ਜੀ ਮਹਾਰਾਜ, ਇਹਨਾਂ ਮਹਾਪੁਰਸ਼ਾਂ ਬਾਰੇ ਹੀ ਸੋਚਦਾ ਕਿ ਜੇ ਸਾਡੀਆਂ ਕਿਸੇ ਨੇ ਝੋਲੀਆਂ ਭਰੀਆਂ ਤੇ ਇਹਨਾਂ ਨੇ ਭਰੀਆਂ, ਕੋਈ ਹੋਰ ਭਰਨ ਵਾਲਾ ਨਹੀਂ ਹੈ।
ਜਿੰਨੇ ਮਰਜ਼ੀ ਮੱਥੇ ਟੇਕ ਲੈ, ਜਿੱਥੇ ਮਰਜ਼ੀ ਜਾ ਜਾ ਕੇ ਆਂਡੇ, ਲੇਕਿਨ ਜਿਹੜਾ ਆਪਣਾ ਕਹਿੰਦੇ ਹੁੰਦੇ ਆ ਕਿ ਬਾਪ ਬਾਪ ਹੀ ਹੁੰਦਾ ਆ, ਚਾਚਾ ਚਾਚਾ ਹੀ ਰਹਿੰਦਾ ਆ। ਇਸ ਕਰਕੇ ਜਿਹੜਾ ਆਪਣਾ ਗੁਰੂ ਹੁੰਦਾ ਉਹੀ ਦੇ ਸਕਦਾ ਸਾਰਾ ਕੁਝ। ਜਿੰਨੇ ਮਰਜ਼ੀ ਦੂਜਿਆਂ ਨੂੰ ਜਾ ਕੇ ਮੱਥੇ ਟੇਕ ਲੈਣਾ, ਪੂਜਾ ਕਰ ਲੈਣਾ, ਜਿੰਨਾ ਚਿਰ ਕਰਦੇ ਰਹੋਗੇ ਉਨਾ ਚਿਰ ਠੀਕ ਆ। ਜਿੱਦਣ ਛੱਡ ਦਿੱਤੀ ਉਦਣ ਹੀ ਪੁੱਠਾ ਕਰ ਦਿੰਦੇ, ਉਲਟਾ ਕਰ ਦਿੰਦੇ ਆ ਕੰਮ। ਲੇਕਿਨ ਜਿਹੜਾ ਸਮਰੱਥ ਗੁਰੂ ਆ, ਜਿਹੜਾ ਇਸ ਭਵਸਾਗਰ ਤੋਂ ਸਾਨੂੰ ਪਾਰ ਉਤਾਰਨ ਵਾਲਾ ਆ, ਉਹ ਕਦੀ ਏਦਾਂ ਨਹੀਂ ਕਰਦਾ, ਉਹ ਸਾਡਾ ਭਲਾ ਹੀ ਮੰਗੇਗਾ। ਪੇਰੈਂਟਸ ਹਮੇਸ਼ਾ ਬੱਚਿਆਂ ਦਾ ਚੰਗਾ ਹੀ ਸੋਚਦੇ ਆ, ਜਿੰਨਾ ਮਰਜ਼ੀ ਮਾੜਾ ਹੋਵੇ, ਲੇਕਿਨ ਜਿਹੜਾ ਨਾਲ ਦਾ ਕੋਈ ਹੋਏਗਾ, ਹੋਰ ਕੋਈ ਹੋਏਗਾ, ਆਸ ਪੜੋਸ ਦਾ ਹੋਏਗਾ, ਸੋਚੇਗਾ ਇਹਦਾ ਬੁਰਾ ਹੀ ਹੋਏਗਾ। ਇਸ ਤਰ੍ਹਾਂ ਹੀ ਸਾਡੇ ਸਤਿਗੁਰੂ ਜਿਹੜੇ ਗੁਰੂ ਹੁੰਦੇ ਆ, ਉਹ ਹਮੇਸ਼ਾ ਹੀ ਸਾਡੇ ਭਲੇ ਵਾਸਤੇ, ਸਾਡੇ ਚੰਗੇ ਵਾਸਤੇ ਸੋਚਦੇ ਆ, ਸਾਨੂੰ ਅੱਛਾ ਰਸਤਾ ਦਿਖਲਾਉਂਦੇ ਨੇ। ਇਸ ਕਰਕੇ ਗੁਰੂ ਜੀ ਦੇ ਦਰਬਾਰ ਵਿੱਚ ਆਉਣ ਦੇ ਨਾਲ ਦਰ ਆਇਆਂ ਦੀ ਝੋਲੀ ਭਰਦੇ, ਵਿਗੜੇ ਕੰਮ ਬਣਾਉਂਦੇ ਨੇ। ਸਾਡੇ ਵਿਗੜੀ ਹੋਈ ਜਿਹੜੀ ਗੱਲ ਸੀ, ਸਾਡੇ ਕੰਮ ਨਹੀਂ ਚੱਲਦੇ, ਸਾਡਾ ਕੁਝ ਬਣ ਨਹੀਂ ਰਿਹਾ ਸੀ, ਉਹ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਬਾਰ ਮੰਦਰ ਕਾਸ਼ੀ ਜਾਣ ਦੇ ਨਾਲ ਔਰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਦੀ ਸ਼ਰਨ ਗ੍ਰਹਿਣ ਕਰਨ ਦੇ ਨਾਲ ਸਾਡੀਆਂ ਝੋਲੀਆਂ ਭਰ ਗਈਆਂ। ਜੇ ਨਹੀਂ ਭਰੀਆਂ ਤੇ ਤੁਸੀਂ ਆਪ ਦੇਖ ਲੈਣਾ, ਸਾਡੀਆਂ ਇਹਨਾਂ ਮਹਾਂਪੁਰਸ਼ਾਂ ਨੇ ਝੋਲੀਆਂ ਭਰੀਆਂ ਨੇ। ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਹਮੇਸ਼ਾ ਸੰਗਤਾਂ ਨੂੰ ਬਲੈਸਿੰਗ ਦਿੰਦੇ ਨੇ, ਆਸ਼ੀਰਵਾਦ ਦਿੰਦੇ ਨੇ। ਚੜ੍ਹਦੀਆਂ ਕਲਾ ਚ ਰਹੋ, ਨਾਮ ਜਪਿਆ ਕਰੋ ਪਰਮਾਤਮਾ ਦਾ, ਇਸ ਤੋਂ ਸਿਵਾਏ ਕੁਛ ਨਹੀਂ ਹੈ। ਸਾਰੇ ਸੁੱਖਾਂ ਦਾ ਖਜ਼ਾਨਾ ਪਰਮਾਤਮਾ ਦਾ ਨਾਮ, ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਦੇਨ ਬਸ ਜਾ ਕੇ, ਚਾਰ ਪਦਾਰਥ ਅਸ਼ਟ ਦਸਾਂ ਸਿੱਧ ਨਵਨਿਧ ਕਰਤਲ ਤਾਂ ਕਿ ਸਾਰਾ ਕੁਝ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦੇ ਅਨੁਸਾਰ ਸਤਿਗੁਰ ਜੀ ਕਹਿੰਦੇ ਨੇ। ਇਸ ਕਰਕੇ ਮਹਾਰਾਜ ਜੀ ਰਾਮਾਨੰਦ ਜੀ ਸਾਰੀਆਂ ਸੰਗਤਾਂ ਨੂੰ ਸੁਣਾਉਂਦੇ ਗਾਉਂਦੇ ਗੁਰੂ ਰਵਿਦਾਸ ਜੀ ਮਹਾਰਾਜ ਦੀ ਪ੍ਰੀਤਮਈ ਬਾਣੀ ਦਾ ਕੀਰਤਨ ਦੇ ਨਾਲ ਜੋੜਦੇ ਚਲੇ ਗਏ। ਉਹਨਾਂ ਉਪਦੇਸ਼ਾਂ ਨੂੰ ਸਾਰਿਆਂ ਨੂੰ ਦੱਸਦੇ ਚਲੇ ਗਏ, ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਏਗਾ। ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ, ਉਹਨਾਂ ਦੀ ਗੱਲ ਨੂੰ ਮੰਨਿਆ ਕੀਰਤਨ ਦੇ ਮਾਧਿਅਮ ਦੇ ਨਾਲ, ਉਹਨਾਂ ਨੂੰ ਪੁੱਛ ਕੇ ਦੇਖਿਓ ਅੱਜ ਜੀਵਨ ਦੇ ਵਿੱਚ ਬਦਲਾਅ ਆਇਆ ਕਿ ਨਹੀਂ ਆਇਆ। ਜੀਵਨ ਬਦਲ ਗਿਆ। ਅੱਜ ਏਦਾਂ ਹੀ ਨਹੀਂ ਐਡੀਆਂ ਐਡੀਆਂ ਵੱਡੇ ਵੱਡੀਆਂ ਤੁਸੀਂ ਜਥੇਬੰਦੀਆਂ ਬਣਾ ਕੇ ਕਿਤੇ ਵੀ ਖੜੇ ਹੋ ਜਾਂਦੇ ਹੋ, ਤੁਸੀਂ ਜਿੱਥੇ ਮਰਜ਼ੀ ਜੋ ਚਾਹੁੰਦੇ ਹੋ ਆਪਣੀ ਗੱਲ ਮਨਾ ਲੈਂਦੇ ਹੋ। ਉਹ ਸਾਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਕਿਰਪਾ ਔਰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ ਅੱਜ ਤੁਸੀਂ ਖੜੇ ਹੋ ਆਪਣੇ ਪੈਰਾਂ ਤੇ। ਇਸ ਕਰਕੇ ਮਹਾਰਾਜ ਜੀ ਕਾਸ਼ੀ ਦਾ ਰਸਤਾ ਦਿਖਾ ਕੇ ਗਏ। ਕਾਸ਼ੀ ਵੱਲ ਜਾਓਗੇ ਤੇ ਸਾਰਾ ਕੁਝ ਗੁਰਾਂ ਦੇ ਚਰਨਾਂ ਵਿੱਚ ਜੁੜੋਗੇ।
ਤੇ ਸਾਰਾ ਕੁਝ ਮਿਲ ਜਾਏਗਾ, ਸਾਰੀਆਂ ਤੁਹਾਡੀਆਂ ਖਾਲੀ ਝੋਲੀਆਂ ਭਰ ਜਾਣਗੀਆਂ। ਆ ਸਾਡੀਆਂ ਝੋਲੀਆਂ ਭਰਨ ਵਾਸਤੇ ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ ਦਾ ਸਰੂਪ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਆਏ ਨੇ। ਉਹਨਾਂ ਦੇ ਚਰਨਾਂ ਚੋਂ ਜੋ ਮਰਜ਼ੀ ਲੈ ਜਾਓ, ਜਿੰਨੀਆਂ ਮਰਜ਼ੀ ਝੋਲੀਆਂ ਭਰ ਲਓ, ਖਾਲੀ ਝੋਲੀਆਂ ਭਰੀਆਂ ਜਾਂਦੀਆਂ ਨੇ ਉਹਨਾਂ ਦੇ ਦਰਬਾਰ ਦੇ ਵਿੱਚ। ਇਸ ਕਰਕੇ ਮਹਾਰਾਜ ਜੀ ਕੀ ਕਹਿੰਦੇ ਨੇ? ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਦਰ ਆਇਆਂ ਦੀ ਝੋਲੀ ਭਰਦੇ, ਦਰ ਆਇਆਂ ਦੀ ਝੋਲੀ ਭਰਦੇ, ਵਿਗੜੇ ਕੰਮ ਬਣਾਉਂਦੇ ਨੇ। ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ। ਆਓ
ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਸਵਾਮੀ ਸਰਵਣ ਦਾਸ ਜੀ ਨੇ ਸੁੰਦਰ ਅਸਥਾਨ ਬਣਾਇਆ ਹੈ।
ਸਵਾਮੀ ਸਰਵਣ ਦਾਸ ਨੇ ਸੁੰਦਰ ਅਸਥਾਨ ਬਣਾਇਆ ਹੈ।
ਚਲੋ ਵੇਖੀਏ ਧਰਤੀ ਉੱਤੇ ਸਵਰਗ ਉਤਰ ਕੇ ਆਇਆ ਹੈ।
ਸਵਰਗ ਬਣਾਇਆ ਹੈ।
ਦੀਨ ਦੁਨੀ ਦੇ ਮਾਲਕ ਜਿੱਥੇ, ਦੀਨ ਦੁਨੀ ਦੇ ਮਾਲਕ ਜਿੱਥੇ, ਜਿੱਥੇ ਸੀਸ ਨਿਵਾਉਂਦੇ ਨੇ। ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਂਚੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਘਰ ਘਰ ਵੀਰਾਂ ਭੈਣਾਂ ਨੂੰ ਇਹ ਸੰਦੇਸ਼ ਪਹੁੰਚਾਉਣਾ ਹੈ, ਜਨਮ ਦਿਹਾੜਾ ਸਤਿਗੁਰੂ ਦਾ ਕਾਂਸ਼ੀ ਵਿੱਚ ਮਨਾਉਣਾ ਹੈ। ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਮੁਤਾਬਕ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਗੁਰਪੁਰਬ ਆ ਰਿਹਾ। ਸਾਰਿਆਂ ਨੂੰ ਅੱਜ ਦਾ ਹੀ ਸੰਦੇਸ਼ ਆ, ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਦਾ ਸੁਨੇਹਾ ਆ ਕਿ ਸਾਰਿਆਂ ਨੇ ਗੁਰਪੁਰਬ ਗੁਰੂ ਰਵਿਦਾਸ ਜੀ ਮਹਾਰਾਜ ਦਾ ਕਾਸ਼ੀ ਵਿੱਚ ਮਨਾਉਣਾ ਹੈ। ਬਹੁਤ ਸਾਰੇ ਲੋਕ ਏਦਾਂ ਦੀਆਂ ਗੱਲਾਂ ਕਰ ਰਹੇ ਨੇ ਕਿ ਗੁਰੂ ਰਵਿਦਾਸ ਜੀ ਮਹਾਰਾਜ ਦਾ ਤੇਰਾਂ ਤਰੀਕ ਨੂੰ ਗੁਰਪੁਰਬ ਮਨਾਉਣਾ। ਜਿਹੜਾ ਪਹਿਲਾਂ ਤੋਂ ਚੱਲਿਆ ਆ ਰਿਹਾ, ਉਹੀ ਮਨਾਉਣਾ ਸੀ।
ਜਿਹੜਾ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ, ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਵਿੱਚ ਔਰ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਸ੍ਰੀ ਗੋਵਰਧਨਪੁਰ ਵਾਰਾਣਸੀ ਵੱਲੋਂ ਸੰਦੇਸ਼ ਆ, ਉਹ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੀ ਮਨਾਇਆ ਜਾਏਗਾ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ। ਇਸ ਕਰਕੇ ਸ਼ਰਧਾ ਨਾਲ ਜੋ ਸੇਵਾ ਕਰਦੇ, ਮੂੰਹ ਮੰਗੇ ਫਲ ਪਾਉਂਦੇ ਨੇ। ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ ਨੇ।
ਆਓ ਸੰਗਤ ਜੀ ਕਾਸ਼ੀ ਚੱਲੀਏ, ਗੁਰੂ ਰਵਿਦਾਸ ਬੁਲਾਉਂਦੇ
ਨੇ। ਆਓ ਉਸ ਦਰਬਾਰ ਵਿੱਚ ਚੱਲੀਏ, ਆਪਾਂ ਵੀ ਉਸ ਦਰਬਾਰ ਵਿੱਚ ਜਾ ਕੇ ਸਭ ਕੁਝ ਪ੍ਰਾਪਤ ਕਰ ਲਵਾਂਗੇ ਜੋ ਜੀਵਨ ਦੇ ਵਿੱਚ ਚਾਹੀਦਾ। ਇੱਕ ਵਾਰ ਫਿਰ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਵੱਲੋਂ ਸੰਤ ਸੰਮੇਲਨ ਕਮੇਟੀ ਰਹੀਮਪੁਰ ਹੁਸ਼ਿਆਰਪੁਰ ਔਰ ਮਹਾਨ ਸੰਤ ਸੰਮੇਲਨ ਦੀ ਇਹਨਾਂ ਸਾਰੀਆਂ ਸੰਗਤਾਂ ਨੂੰ, ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ ਆ। ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਵੱਲੋਂ ਮੈਂ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗ ਗੁਰੂ ਰਵਿਦਾਸ ਮਹਾਰਾਜ ਜੋ ਬੋਲੇ ਸੋ ਨਿਰਭੈ, ਸਤਿਗੁਰੂ ਸਵਾਮੀ
ਕੀ ਜੈ। ਸਰਵਨਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਸਵਾਮੀ ਰਾਮਾਨੰਦ ਮਹਾਰਾਜ ਜੋ ਬੋਲੇ ਸੋ ਨਿਰਭੈ, ਸਰਬ
ਕੀ ਜੈ। ਸਰਬ ਭਗਵਾਨ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਇਹ ਸਨ ਵਰਿੰਦਰ ਦਾਸ ਬੱਬੂ ਜੀ, ਜਿਨ੍ਹਾਂ ਨੇ ਬਹੁਤ ਲੰਬੀਆਂ ਸੇਵਾਵਾਂ ਰਵਿਦਾਸੀਆ ਕੌਮ ਦੇ ਮਹਾਨ ਅਮਰ ਸ਼ਹੀਦ ਇੱਕ ਸੌ ਅੱਠ ਸੰਤ ਰਾਮਾਨੰਦ ਮਹਾਰਾਜ ਜੀ ਦੇ ਨਾਲ ਨਿਭਾਈਆਂ। ਸੋ ਅੱਜ ਦੇ ਸੰਤ ਸੰਮੇਲਨ ਵਿੱਚ ਠੇਕੇਦਾਰ ਭਗਵਾਨ ਦਾਸ ਜੀ, ਉੱਘੇ ਸਮਾਜ ਸੇਵੀ ਪਰਮ ਮੋਹਨ ਲਾਲ ਪਟੋਆ ਜੀ, ਰਾਸ਼ਟਰੀ ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ, ਧਿਆਨਚੰਦ ਧਿਆਨਾ ਜੀ, ਐਕਸ ਕਾਉਂਸਲਰ ਵਿਕਾਸ ਹੰਸ ਜੀ, ਪ੍ਰਧਾਨ ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ ਪੰਜਾਬ ਤੇ ਹੁਸ਼ਿਆਰਪੁਰ ਦੁਆਬਾ ਨਿਊਜ਼, ਕਰੰਟ ਨਿਊਜ਼, ਰਾਜਕੁਮਾਰ ਫਿਲੌਰ ਜੀ, ਡਾਕਟਰ ਪਾਲ ਜੀ, ਜਿਹੜੇ ਅੱਜ ਦੇ ਸੰਮੇਲਨ ਵਿੱਚ ਹਾਜ਼ਰੀਆਂ ਲਗਾਉਣ ਦੇ ਲਈ ਪਹੁੰਚੇ ਨੇ। ਸੋ ਅੱਜ ਦੇ ਸੰਮੇਲਨ ਵਿੱਚ ਵਿਸ਼ਾ- ਵਿਸ਼ੇਸ਼ ਤੌਰ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮੈਂਬਰ ਪਾਰਲੀਮੈਂਟ ਹਲਕਾ ਹੁਸ਼ਿਆਰਪੁਰ ਤੋਂ ਵੀ ਪਹੁੰਚੇ ਨੇ। ਸੋ ਉਹਨਾਂ ਦੇ ਨਾਲ ਪੰਜਾਬ ਦੇ ਮਿਨਿਸਟਰ ਸਾਹਿਬਾਨ ਡਾਕਟਰ ਰਵਜੋਤ ਜੀ, ਉਹ ਵੀ ਹਾਜ਼ਰੀ ਲਗਾਉਣ ਦੇ ਲਈ ਪਹੁੰਚੇ ਨੇ। ਬ੍ਰਹਮ ਸ਼ੰਕਰ ਜਿੰਪਾ ਜੀ, ਐਕਸ ਮੰਤਰੀ, ਐਮਐਲਏ ਹੁਸ਼ਿਆਰਪੁਰ, ਉਹ ਵੀ ਪਹੁੰਚੇ ਨੇ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਗਾਉਣ ਦੇ ਲਈ। ਸੋ ਮੈਂ ਬੇਨਤੀ ਕਰਾਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਦੋ ਮਿੰਟ ਦੇ ਲਈ।
ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ ਲਗਾਉਣਗੇ। ਸੋ ਮੈਂ ਇਹਨਾਂ ਦੇ ਧਿਆਨ ਵਿੱਚ ਲਿਆ ਦਿਆਂ ਕਿ ਤਿੰਨ ਸਾਲ ਹੋ ਗਏ ਪੰਜਾਬ ਦੀ ਸਰਕਾਰ ਬਣੀ ਨੂੰ। ਪੰਜਾਬ ਸਰਕਾਰ ਵੱਲੋਂ ਜੋ ਪੰਜਾਬ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਅੰਮ੍ਰਿਤ ਬਾਣੀ ਅਧਿਐਨ ਸੈਂਟਰ ਬਣਾਉਣ ਵਾਸਤੇ ਪੱਚੀ ਕਰੋੜ ਦੀ ਰਾਸ਼ੀ ਜਾਰੀ ਕੀਤੀ ਸੀ, ਤਿੰਨ ਸਾਲ ਹੋ ਗਏ। ਮੈਂ ਬੇਨਤੀ ਕਰਾਂਗਾ ਕਿ ਸਰਕਾਰ ਦੇ ਨਾਲ ਟਾਈ ਅਪ ਕਰਕੇ ਜਲਦੀ ਤੋਂ ਜਲਦੀ ਉਹ ਕਾਰਜ ਵੀ ਨੇਪਰੇ ਚਾੜਨ, ਕਿਉਂਕਿ ਮੈਂਬਰ ਪਾਰਲੀਮੈਂਟ ਬਣਨਾ ਇੱਕ ਹਲਕੇ ਦਾ ਵਿਕਾਸ ਕਰਨਾ ਹੀ ਨਹੀਂ ਹੁੰਦਾ। ਵਿਕਾਸ ਦੇ ਨਾਲ ਨਾਲ ਇੱਕ ਰਿਜ਼ਰਵ ਹਲਕਾ, ਰਿਜ਼ਰਵ ਦਾ ਮਤਲਬ ਕਿ ਕੁਝ ਰਿਜ਼ਰਵ ਕਾਰਜ ਵੀ ਹੁੰਦੇ ਨੇ ਜਿਹੜੇ ਸਮਾਜ ਲਈ ਵਿਸ਼ੇਸ਼ ਤੌਰ ਤੇ ਕਰਨੇ ਹੁੰਦੇ ਨੇ। ਸੋ ਜੇਕਰ ਜਲੰਧਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਅੰਮ੍ਰਿਤ ਬਾਣੀ ਅਧਿਐਨ ਸੈਂਟਰ ਬਣ ਜਾਂਦਾ, ਉਸ ਦੇ ਨਾਲ ਕਿੰਨੀ ਖੋਜ ਹੋਵੇਗੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਉੱਤੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਉੱਤੇ ਔਰ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੀਆਂ ਪੂਰੀ ਵਿਸ਼ਵ ਦੇ ਵਿੱਚ ਸੰਗਤਾਂ ਦੇ ਉੱਤੇ ਕਿੰਨੀ ਖੋਜ ਹੋਵੇਗੀ, ਨਾਲ ਉੱਥੋਂ ਰੋਜ਼ਗਾਰ ਕਿੰਨੇ ਲੋਕਾਂ ਨੂੰ ਮਿਲੇਗਾ ਜਿੱਥੇ ਵੀ ਇਹ ਯੂਨੀਵਰਸਿਟੀ ਜਿਹੜੀ ਬਣੇਗੀ। ਸੋ ਮੈਂ ਉਹਨਾਂ ਦੇ ਧਿਆਨ ਵਿੱਚ ਲਿਆ ਦਿਆਂ ਕਿ ਪਿਛਲੀ ਵਾਰ ਵੀ ਮੈਂ ਬੇਨਤੀ ਕੀਤੀ।